ਆਹ ਭਿੰਦੇ ਦੀ ਦਾ, ਆਹ ਕੁਲਵਿੰਦਰ ਪਾਲੇ ਸੋਤੇ ਦੀ ਟੀਮ ਦਾ ਮੇਰੇ ਮਿੱਤਰੋ, ਇਹ ਆ ਭਾਦੜੇ ਵਾਲਾ ਸਮੇਂ। ਲਓ ਸੋਨੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਲਓ ਚਾਰਾਂ ਦੇ ਵਿੱਚੋਂ ਵੇਖਦਾ ਵੀ ਕੌਣ, ਇਹ ਆ ਸ਼ੀਲੂ, ਇਹ ਆ ਸ਼ੀਲੂ, ਇਹ ਆ ਸ਼ੀਲੂ। ਆ ਵੱਖਰਾ ਹੁੰਦਾ ਨਜ਼ਾਰਾ ਨੀ ਪਾਣੀ ਦੀਆਂ ਛੱਲਾਂ ਦਾ, ਖੜਕਦਾ ਪੂਰਾ ਖੰਡਾ ਨੀ ਚੋਟੀ ਦੇ ਮੱਲਾਂ ਦਾ।
ਮੇਰੇ ਮਿੱਤਰੋ, ਤੇ ਚਮਕੌਰ ਘੁਮਾਣ ਦਿੜਬੇ ਵਾਲਾ ਬਲਕਾਰ ਤੇ ਚਮਕੌਰ, ਦੋ ਵੀਰ ਖੇਡ ਕਬੱਡੀ ਨੂੰ ਪਿਆਰ ਕਰਦੇ ਐ। ਸੱਤੇ ਮਠੱਡੇ ਦੇ ਨਾਲ ਯਾਰੀ ਐ, ਕੰਮੇ ਔਜਲੇ ਹੋਣਾਂ ਦੇ ਨਾਲ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਸ਼ੀਲੂ ਤੇ ਦੂਜੇ ਪਾਸੇ ਸੁਖਵੀਰ ਐ। ਗੁਰੂ ਸਰੀਆ ਸੁਖਵੀਰ ਡੱਕਿਆ ਗਿਆ ਹੈ ਤੇ ਪੁਆਇੰਟ ਜਿਹੜਾ ਹਰਿਆਣੇ ਵਾਲਾ ਸ਼ੀਲੂ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਛੰਨਾ ਵਾਲਾ ਭੂਰੀ ਜਿਹੜਾ ਆਰਨੇ ਦਾ ਮੇਰੇ ਵੀਰੋ ਸਵਰਾਜ ਆ, ਡਾਕਟਰ ਮੱਘਰ ਸਿਹਾਲ, ਚਮਕੌਰ ਘੁਮਾਣ, ਲਾਲੀ ਕੈਨੇਡਾ, ਕੁਲਵੀਰ ਯੂਕੇ, ਸ਼ਿਵਮ ਦਿੜਬਾ, ਲਵਪ੍ਰੀਤ ਚੱਠਾ ਤੇ ਗੁਰਪ੍ਰੀਤ ਯੂਕੇ ਉਹਨਾਂ ਵੱਲੋਂ। ਸੌਰੀ, ਮੈਂ 855 ਬੋਲਤਾ, ਇਹ ਹਾਲੈਂਡ ਹੈ, 4x4 ਹੈ ਮੇਰੇ ਵੀਰੋ। ਔਰ ਜਿਹੜੇ ਬੈਸਟ ਰੇਡਰ ਤੇ ਜਾਫੀ ਨੂੰ ਕੁਲਵੀਰ ਯੂਕੇ ਤੇ ਗੁਰਪ੍ਰੀਤ ਤੇ ਲਵਪ੍ਰੀਤ ਚੱਠੇ ਉਹਨਾਂ ਵੱਲੋਂ ਮਾਣ ਸਨਮਾਨ ਦਿੱਤੇ ਜਾਣਗੇ।
ਟੱਕਰ ਟੱਕਰ ਸ਼ੀਲੂ, ਆਓ ਲਾਲਾ ਲਾਲਾ ਕਰਵਾ ਦਿੱਤੀ ਹੈ। ਲੈ ਕਹਿੰਦੇ ਹਰਿਆਣੇ ਵਾਲਾ ਜੋ ਪੰਜਾਬ ਦੇ
ਦੀਏ ਤੇ ਬੜੀ ਮਿਹਰਬਾਨੀ ਹੋਊਗੀ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਦੋਨੋਂ ਪਾਸਿਆਂ ਤੋਂ, ਪਲੀਜ਼ ਗਰਾਊਂਡ ਨੂੰ ਕਲੀਅਰ ਕਰ ਦਿਓ, ਲੋਕਾਂ ਨੂੰ ਕਬੱਡੀ ਵੇਖ ਲੈਣ ਦਈਏ। ਇਹਦਾ ਤਾਂ ਮਾਹੌਲ ਖਰਾਬ ਹੋ ਜਾਂਦਾ ਹੈ, ਇਹਦਾ ਸਵਾਦ ਨਹੀਂ ਆਉਂਦਾ। ਚਿੱਤਪਾਲ ਦੀ 11,000 ਦੀ ਦੂਜੀ ਰੇਡ ਆ। ਆਓ ਚਿੱਟੀ ਵਾਲਾ, ਦੂਜੇ ਪਾਸੇ ਹਰਿਆਣੇ ਵਾਲਾ ਸ਼ੀਲੂ ਕਰੂ ਕਮਾਲ। ਲੈ ਮਗਰਾ ਫਿਰ ਕੱਢ 11,000 ਦਈਏ, ਕਰੀਏ ਮੁੰਡੇ ਦਾ ਮਾਣ। 11 11,000 ਵੀ ਫੈਸਲਾ ਤੁਸੀਂ ਡਿਸੀਜਨ ਦਿਓ ਆਪਦਾ, ਤੁਸੀਂ ਜੋ ਤੁਹਾਡਾ ਡਿਸੀਜਨ ਆ ਪਲੀਜ਼ ਉਹ ਦਿਓ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਕਬੱਡੀ। ਯਾਰ ਗਰਾਊਂਡ ਨੂੰ ਥੋੜਾ ਜਿਹਾ ਗਰਾਊਂਡ ਰਹਿਣ ਦਈਏ ਤੇ ਬੜੀ ਵਧੀਆ ਗੱਲ ਆ। ਇੱਕ ਤਾਂ ਪਾਣੀ ਵਾਲੇ ਯਾਰ ਪਤਾ ਨਹੀਂ ਇੰਨਾ ਕਿੰਨਾ ਕਿ ਇਹਨਾਂ ਨੂੰ ਤੇਹ ਲੱਗ ਜਾਣੀ ਆ ਵੀ ਜਿਹੜਾ ਬਾਰ-ਬਾਰ ਪਾਣੀ ਪਿਆਈ ਜਾਣਾ ਇਹਨਾਂ ਨੂੰ।
ਇਹ ਟੱਕਰ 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 ਟੱਕਰ, ਹਰਿਆਣੇ ਵਾਲਾ, ਹਰਿਆਣੇ ਵਾਲਾ, ਇਹਨੂੰ ਸ਼ਿੱਲੂ ਕਹਿੰਦੇ ਨੇ, ਇਹਦਾ ਵੀ ਦੌਰ ਚੱਲਦਾ ਆ। ਮੁੰਡੇ ਨੇ ਕਮਾਲ ਕਰ ਦਿੱਤੀ ਹੈ ਕਿ ਬਹੁਤਿਆਂ ਦੇ ਦਿਲਾਂ ਵਿੱਚ ਬਹਿ ਮਿੱਠੀਏ, ਆ ਬਹੁਤਿਆਂ ਦੇ ਦਿਲਾਂ ਵਿੱਚ ਬਹਿ। ਲਓ ਸਾਹਮਣੇ ਚਿੱਤਪਾਲ ਚਿੱਟੀ ਵਾਲੇ ਨੇ ਕਬੱਡੀ ਪਾ ਦਿੱਤੀ ਆ ਚਾਰ ਜਾਫੀਆਂ ਦੇ ਵਿੱਚੋਂ। ਇਹ ਆ ਸ਼ੀਲੂ, ਇਹ ਆ ਸ਼ੀਲੂ, ਆਤੋਏ ਗੱਭਰੂ ਆ, ਆਤੋਏ ਗੱਭਰੂ ਆ। ਲਓ ਲਾਲਾ ਲਾਲਾ ਕਰਵਾ ਦਿੱਤੀ ਆ। ਦੱਸੂਗਾ ਸਮਾਂ ਵੀ ਕੌਣ ਆਦੇ ਮੇਲੇ ਤੇ।
ਦੋ ਸ਼ੀਲੂ ਦੇ 21,000 ਦੇ ਹਰਮਨ ਕੈਨੇਡਾ ਤੇ ਯਾਦ ਯੂਕੇ ਵੱਲੋਂ ਤੇ ਲਵਪ੍ਰੀਤ ਚੱਠੇ ਉਹਨਾਂ ਵੱਲੋਂ ਇਹ ਮਾਨ ਸਨਮਾਨ ਕੀਤੇ ਜਾਣਗੇ। ਸੋ ਸ਼ੀਲੂ ਦਾ ਜੱਫਾ ਲੱਗ ਗਿਆ, ਸ਼ੀਲੂ ਦਾ ਜੱਫਾ ਲੱਗ ਗਿਆ ਇੱਕ।
ਇਧਰ। ਸ਼ੀਲੂ ਦਾ ਜੱਫਾ ਲੱਗ ਗਿਆ। ਹਰਮਨ ਕੈਨੇਡਾ ਜੋ ਕਿ
ਕੰਧ ਦੇ ਤੌਰ ਤੇ ਜਾਣਦੀ ਹੈ। ਦੁੱਗਾ ਵਾਲੇ ਖੁਸ਼ੀ ਨੇ ਗੱਲ ਕੀਤੀ ਵੀ ਮੈਂ ਸੋਨੀ ਸਨੇਤ ਨੂੰ ਵੇਖ ਕੇ ਐਨ ਕਹਿੰਦਾ ਵੀ ਮੈਂ ਖੇਡਣ ਦੇ ਵਿੱਚ ਆਇਆ, ਖੇਡ ਦੇ ਵਿੱਚ ਆਇਆ, ਪਰ ਸ਼ੀਲੂ ਹਰਿਆਣੇ ਵਾਲੇ ਦਾ ਤੋੜ ਨਹੀਂ। ਇਹ ਕਹਿੰਦਾ ਮੈਂ ਬਿੱਟੂ ਦੁਗਾਲ ਬਣਨਾ ਚਾਹੁੰਦਾ, ਬਿੱਟੂ ਦੁਗਾਲ ਵਰਗਾ ਜਾਫੀ ਜਿਹੜਾ ਮੈਂ ਬਣਨਾ ਚਾਹੁੰਦਾ। ਸੋ।